ਅ, ਹਾਂਜੀ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਹਿੰਦ। ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰੇਸ਼ਮ ਸਿੰਘ ਜੀ ਔਰ ਚੇਅਰਮੈਨ ਸਰਦਾਰ ਜਤਿੰਦਰ ਸਿੰਘ ਬੇਦੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਅੱਜ ਸ- ਸੁਸਾਇਟੀ ਦੇ ਮੁੱਖ ਦਫ਼ਤਰ ਛੇਹਰਟਾ ਵਿਖੇ ਮੀਟਿੰਗ ਕੀਤੀ ਹੈ। ਮੀਟਿੰਗ ਦਾ ਭਾਵ ਇੱਕ ਅੱਜ ਸੁਸਾਇਟੀ ਨੂੰ ਬਹੁਤ ਵੱਡਾ ਇੱਕ ਬਲ ਮਿਲਿਆ ਹੈ, ਜੋ ਪੱਤਰਕਾਰਾਂ ਨੂੰ ਸਖਤ ਜ਼ਰੂਰਤ ਸੀ ਸਾਨੂੰ, ਕਿਉਂਕਿ ਕੋਈ ਸਾਡੇ ਰੈਗੂਲਰ ਫੀਲਡ 'ਚ ਜਿਹੜੇ ਵੀ ਸਾਡੇ ਪੱਤਰਕਾਰ ਕੰਮ ਕਰਦੇ ਨੇ ਤੇ ਕਿਸੇ ਤਰ੍ਹਾਂ ਕੋਈ ਕਿਸੇ ਤਰ੍ਹਾਂ ਕੋਈ ਨੋਟਿਸ ਭੇਜ ਦਿੰਦੇ ਆ ਕਿਸੇ ਕਾਰਨ ਕਰਕੇ, ਉਹ ਸਾਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਚੀਜ਼ ਨੂੰ ਆਪਾਂ ਸੁਸਾਇਟੀ ਨੇ ਅ, ਸਾਡੇ ਵੱਡੇ ਭੈਣ ਜੀ ਸਿਮਰਜੀਤ ਜੀ ਕੌਰ ਨੂੰ, ਜਿਹੜੇ ਐਡਵੋਕੇਟ ਨੇ, ਉਹਨਾਂ ਨੂੰ ਅੱਜ ਕਾਨੂੰਨੀ ਸਲਾਹਕਾਰ ਆਪਣੀ ਸੁਸਾਇਟੀ ਦਾ ਜਿਹੜਾ ਨਿਯੁਕਤ ਕੀਤਾ ਆ। ਤੇ ਮੈਂ ਵਧਾਈ ਦਿੰਦਾ ਆਪਣੇ ਵੱਡੇ ਭੈਣ ਸਿਮਰਜੀਤ ਜੀ ਨੂੰ ਵੀ ਜੋ ਸਾਡੀ ਸੁਸਾਇਟੀ ਸ਼ਾਮਲ ਹੋਏ ਨੇ, ਤੇ ਆਸ ਕਰਦੇ ਹਾਂ ਕਿ ਜੋ ਵੀ ਪੱਤਰਕਾਰਾਂ ਦੀ ਕੋਈ ਮੁਸ਼ਕਲ ਆਵੇਗੀ ਤੇ ਉਹਨਾਂ ਦੇ ਜਿਹੜੀ ਪਹਿਲ ਦੇ ਆਧਾਰ ਤੇ ਜਿਹੜੀ ਮੁਸ਼ਕਲਾਂ ਨੂੰ ਹੱਲ ਕਰਵਾਇਆ ਕਰਨਗੇ। ਤੇ ਫਿਰ ਦੁਬਾਰਾ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਆਪਣੀ ਭੈਣ ਨੂੰ।
ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੀ ਇੱਕ ਅਹਿਮ ਮੀਟਿੰਗ ਜਿਹੜੀ ਅਪ- ਸਰਪ੍ਰਸਤ ਰੇਸ਼ਮ ਸਿੰਘ ਜੀ, ਪ੍ਰਧਾਨ ਹਰਪਾਲ ਸਿੰਘ ਭੰਗੂ ਜੀ ਦੀ ਅਗਵਾਈ ਹੇਠ ਹੋਈ ਆ, ਜਿਸ ਵਿੱਚ ਅਹਿਮ ਫੈਸਲਾ ਲੈਂਦਿਆਂ ਸੁਸਾਇਟੀ ਦੇ ਸਮੂਹ ਮੈਂਬਰਾਂ ਨੇ ਸਾਡੇ ਅੰਮ੍ਰਿਤਸਰ ਦੇ ਸੀਨੀਅਰ ਐਡਵੋਕੇਟ ਮੈਡਮ ਸਿਮਰਜੀਤ ਕੌਰ ਜੀ ਨੂੰ ਸੁਸਾਇਟੀ ਦਾ ਲੀਗਲ ਐਡਵਾਈਜ਼ਰ ਨਿਯੁਕਤ ਕੀਤਾ ਆ। ਮੈਂ ਆਪਣੀ ਭੈਣ ਸਿਮਰਜੀਤ ਕੌਰ ਨੂੰ ਸੁਸਾਇਟੀ ਵਿੱਚ ਆਉਣ ਤੇ ਅ, ਨਿੱਘਾ ਸਵਾਗਤ ਕਰਦਾ ਆ, ਜੀ ਆਇਆਂ ਕਹਿੰਦਾ ਆ। ਅਸੀਂ ਆਸ ਕਰਦੇ ਹਾਂ ਕਿ ਮੈਡਮ ਸਿਮਰਜੀਤ ਕੌਰ ਸਾਡੇ ਪੱਤਰਕਾਰਾਂ ਨੂੰ ਫੀਲਡ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਉਹਨਾਂ ਨਾਲ ਡਿਸਕਸ ਕੀਤੀ ਜਾਏਗੀ ਅਤੇ ਉਹਨਾਂ ਦਾ ਮਸਲਾ ਹੱਲ ਕਰਨ ਲਈ ਪਹਿਲ ਕਦਮੀ ਕਰਨਗੇ ਜੀ।
ਮੈਂ ਐਡਵੋਕੇਟ ਸਿਮਰਜੀਤ ਕੌਰ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਸੁਸਾਇਟੀ ਦੇ ਵਿੱਚ ਮੈਨੂੰ ਬਤੌਰ ਲੀਗਲ ਐਡਵਾਈਜ਼ਰ ਰੱਖਿਆ ਹੈ। ਤੇ ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪੂਰਾ ਯਕੀਨ ਦਿਵਾਉਂਦੀ ਹਾਂ ਕਿ ਇਹਨਾਂ ਦੀ ਵੀ ਮਦਦ ਕਰਾਂਗੀ ਤੇ ਕਿਸੇ ਵੀ ਗਰੀਬ ਲੜਕੀ ਦੀ ਜਿਹੜੇ ਕਾਨੂੰਨੀ ਖਰਚੇ ਪੇ ਨਹੀਂ ਕਰ ਸਕਦੀ, ਉਹਨਾਂ ਸਾਰਿਆਂ ਦੇ ਕੇਸ ਜਿਹੜੇ ਆ ਮੈਂ ਫ੍ਰੀ ਆਫ ਕਾਸਟ ਲੜਾਂਗੀ। ਤੇ ਮੈਂ ਕਦੀ ਫੀਸ ਕਰਕੇ ਕਿਸੇ ਵੀ ਗਲਤ ਬੰਦੇ ਦੀ ਹਮਾਇਤ ਨਹੀਂ ਕਰਾਂਗੀ। ਪੁਲਿਸ ਵੱਲੋਂ ਸਤਾਏ ਹੋਏ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਸੱਦਾ ਵਾ, ਕਿਸੇ ਨੂੰ ਜ਼ਰੂਰਤ ਹੈ ਕਿਸੇ ਤਰ੍ਹਾਂ ਦੀ ਕਾਨੂੰਨੀ ਸਲਾਹ ਦੀ, ਕਾਨੂੰਨੀ ਮਦਦ ਦੀ, ਮੈਂ ਬਿਨਾਂ ਪੈਸਿਆਂ ਤੋਂ, ਬਿਨਾਂ ਨਿਡਰਤਾ ਤੋਂ, ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਪੱਖਪਾਤ ਤੋਂ ਉਹਨਾਂ ਦੇ ਨਾਲ ਖਲੋਵਾਂਗੀ, ਕਿਉਂਕਿ ਪੰਜਾਬ ਪੁਲਿਸ ਲੋਕਾਂ ਤੇ ਇਸ ਤਰ੍ਹਾਂ ਅੱਤਿਆਚਾਰ ਕਰ ਰਹੀ ਆ ਜਿਵੇਂ ਇਹ ਸਰਕਾਰ ਉਹਨਾਂ ਦੀ ਆ, ਜਦੋਂ ਕਿ ਉਹ ਸਿਰਫ ਇੱਕ ਪਬਲਿਕ ਸਰਵੈਂਟ ਆ। ਉਹ ਕੋਈ ਸਾਡੇ ਤੇ ਬੈਠੇ ਹੋਏ ਰਾਜੇ ਮਹਾਰਾਜੇ ਨਹੀਂ ਹੈਗੇ। ਇਹ ਮੇਰੇ ਪ੍ਰੈਸ ਵਾਲੇ ਵੀਰਾਂ ਨੂੰ ਵੀ welcome ਹੈ, ਕਿਸੇ ਦੁਖੀ, ਗਰੀਬ, ਸਤਾਏ ਹੋਏ ਬੰਦੇ ਨੂੰ ਵੀ, ਸਾਰਿਆਂ ਨੂੰ ਮੇਰੇ ਵੱਲੋਂ welcome ਹੈ। ਜਦੋਂ ਮਰਜ਼ੀ ਮੇਰੇ ਦਫ਼ਤਰ 'ਚ ਆਉਣ, ਮੇਰਾ ਨੰਬਰ ਜਿਹੜਾ ਵਾ ਉਹ ਸਾਰੇ ਭੈਣ ਭਰਾਵਾਂ ਕੋਲ ਆ, ਜਦੋਂ ਮਰਜ਼ੀ ਮੈਨੂੰ ਫੋਨ ਕਰਨ। ਮੈਂ ਹਮੇਸ਼ਾ ਆਪਣੀ ਮਦਦ ਦੇ ਲਈ, ਲੋ- ਆਪਣੇ ਵੀ- ਭੈਣਾਂ ਭਰਾਵਾਂ ਦੀ ਮਦਦ ਲਈ ਹਰ ਥਾਂ ਤੇ ਖਲੋਤੀ ਰਵਾਂਗੀ, ਉਹਨਾਂ ਸਾਰਿਆਂ ਦੇ ਲਈ ਮੌਜੂਦ ਰਵਾਂਗੀ। ਧੰਨਵਾਦ ਜੀ।